ਡੇਢ ਸੌ ਫੁੱਟ ਦੇ ਲਗਭਗ ਟਾਵਰ ਹੈ ਇਹ, ਚਾਰ ਨਟਾਂ ਦੀ ਖੜਾ ਹੈ। ਲੱਗਣ ਤੋਂ ਇੱਕ ਦਿਨ ਬਾਅਦ ਮੇਰਾ ਇਹ ਸਾਰਾ ਮਕਾਨ ਡਿੱਗ ਪਿਆ। ਦੋ ਸਕਿੰਟਾਂ 'ਚ ਇੱਕ ਪਟਾਕਾ ਪਿਆ ਬਹੁਤ ਵੱਡਾ ਤੇ ਸਾਰਾ ਇਹ ਡਿੱਗ ਪਿਆ। ਕਾਰ ਸੀ, ਇੱਕ ਮੋਟਰਸਾਈਕਲ ਸੀ, ਇੱਕ ਸਾਈਕਲ ਸੀ, ਇੱਕ ਮੇਰਾ ਕਣਕ ਦਾ ਡਰਾਮਾ ਜੀ ਚੋਂ ਅੱਧੀ ਕਣਕ ਮਤਲਬ ਖਰਾਬ ਹੀ ਹੋ ਗਈ ਤੇ ਬਾਕੀ ਪੇਟੀਆਂ ਪੂਟੀਆਂ ਹੋਰ ਸਮਾਨ ਸੀਗਾ।
ਹਰ ਦਿਨ ਅੱਥਰੂ ਨਿਕਲਦੇ ਹੋਣਗੇ ਸਵੇਰੇ ਉੱਠ।
ਬਈ ਮੈਂ ਅਸੀਂ ਰੋਟੀ ਨਹੀਂ ਖਾਧੀ ਤਿੰਨ ਦਿਨ ਦਾ ਭਰਾਵਾ। ਬਾਈ ਜੀ ਦਸ ਦਸ ਰੁਪਏ ਕਰਕੇ ਆਪਾਂ ਜੋੜਦੇ ਹਾਂ, ਆਪਾਂ ਕਿੰਨੇ ਕੁ ਲੈਂਡ ਆਰਡਰ ਆ, ਪੰਜ ਸੱਤ ਕਿੱਲੇ ਵਾਲਾ ਬੰਦਾ ਕਿੰਨਾ ਕੁ ਮਤਲਬ ਉਹ ਹੁੰਦਾ, ਠੀਕ ਹੈ ਨਾ। ਖਰਚੇ ਨਹੀਂ ਤੁਰਦੇ ਆਪਣੇ ਇਹਦੇ ਨਾਲ ਤਾਂ, ਬਸ ਜਿਵੇਂ ਥੋੜ੍ਹਾ ਮੋਟਾ ਕਰਕੇ ਲਿਆ ਮੋਟਰਸਾਈਕਲ ਸੀ, ਹੁਣ ਤੁਸੀਂ ਦੇਖ ਲਓ ਆਹ ਵੀ ਖਰਾਬ ਹੋਇਆ। ਟਾਵਰ ਇੱਕ ਦਿਨ ਤੇ ਰਾਤ 'ਚ ਖੜਾ ਕਰ
ਮਤਲਬ ਪਹਿਲਾਂ ਜਿਹੜਾ ਥੱਲੇ ਬੈੱਡ ਬਣਾਇਆ ਸੀਮੈਂਟ ਦਾ, ਪੂਰੀ ਤਰ੍ਹਾਂ ਸੁੱਕਣ ਵੀ ਨਹੀਂ ਦਿੱਤਾ ਗਿਆ।
ਕਮ ਸੇ ਕਮ ਛੱਤ ਦਾ ਵੀ ਆਪਾਂ ਅੱਠ ਦਸ ਦਿਨ ਵੇਟ ਕਰਦੇ ਹਾਂ। ਇਹਦੇ ਤੇ ਐਡਾ ਵੱਡਾ ਡੇਢ ਸੌ ਫੁੱਟ ਦੇ ਲਗਭਗ ਟਾਵਰ ਹੈ ਇਹ, ਤੇ ਜੇ ਉਹ ਐਡਾ ਪੋਲਾ ਹੈ ਤੇ ਜੇ ਇਹ ਹਜੇ ਤਾਂ ਮੈਂ ਤਾਂ ਬਚ ਗਿਆ, ਮੇਰੇ ਬੱਚੇ ਬਚ ਗਏ, ਤੇ ਇਹ ਮਤਲਬ ਕਿਸੇ ਦੀ ਹੁਣ ਵੀ ਜਾਨ ਲੈ ਸਕਦਾ। ਡੇਢ ਸੌ ਫੁੱਟ ਦੇ ਕਰੀਬ ਲੰਬਾ ਹੈ ਤੇ ਇਹ ਜਦੋਂ ਡਿੱਗੂਗਾ ਨੁਕਸਾਨ ਤੁਸੀਂ ਆਪ ਦੇਖ ਲਓ ਕਿੰਨਾ ਕਰੂਗਾ। ਮੇਰਾ ਬਈ ਜੀ ਨਹੀਂ ਕਰਦਾ ਹੁਣ ਇੱਥੇ ਰਹਿਣ ਨੂੰ, ਮੈਂ ਸੱਚੀ ਦਿਲੋਂ ਲੱਗਦਾ, ਕਿਉਂਕਿ ਦੇਖੋ ਰੱਬ ਨੇ ਇੱਕ ਵਾਰ ਜਾਨ ਬਖਸ਼ਤੀ, ਬਾਕੀ ਵਾਰੀ ਵਾਰ-ਵਾਰ ਨਹੀਂ ਨਾ ਬਖਸ਼ੀ ਜਾਂਦੀ। ਫਿਰ ਰੱਬ ਨੇ ਜਾਨ ਬਖਸ਼ਤੀ, ਮੈਂ ਹੁਣ ਜੇ ਉੱਥੇ ਫੇਰ ਰਹੂੰਗਾ ਤਾਂ ਕੁਦਰਤੀ ਹੈ, ਜੇ ਨਾ ਲੱਗਿਆ ਰਿਹਾ ਤਾਂ ਡਿੱਗੂਗਾ ਬਾਈ, ਇਹਦਾ ਕੀ ਪਤਾ ਕਦੋਂ ਡਿੱਗ ਪਏ।
ਬਿਲਕੁਲ।
ਬਿਨਾਂ ਐਨ ਓ ਸੀ ਤੋਂ ਲੱਗਿਆ, ਕਿਸੇ ਗੁਆਂਢੀ ਨੂੰ ਕੋਈ ਪੁੱਛਿਆ ਨਹੀਂ, ਕਿਸੇ ਨੇ ਕਿਸੇ ਦੀ ਕੋਈ ਸਹਿਮਤੀ ਨਹੀਂ। ਉਦੋਂ ਬਾਅਦ ਉਦੋਂ ਬਾਅਦ ਵੀ ਕਾਰਵਾਈ ਨਹੀਂ ਹੋਈ, ਲੈ ਗਏ ਸਮਾਨ ਜ਼ਬਤ ਕਰ ਲਿਆ ਸ੍ਰੀ ਨਗਰ ਕੌਂਸਲ ਨੇ। ਉਸ ਤੋਂ ਬਾਅਦ ਵੀ ਚਾਰ ਪੰਜ ਦਿਨ ਬੀਤ ਗਏ, ਹੁਣ ਹਜੇ ਤੱਕ ਵੀ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਜਦੋਂ ਮੀਟਿੰਗਾਂ ਹੁੰਦੀਆਂ ਤਾਂ ਮੀਟਿੰਗ ਦੇ ਵਿੱਚ ਇੱਕੋ ਗੱਲ ਸਾਹਮਣੇ ਆਈ ਆ ਕਿ ਭਾਈ ਤੂੰ ਡੇਢ ਲੱਖ ਰੁਪਏ ਲੈ ਲਾ, ਪਰ ਟਾਵਰ ਨੂੰ ਪੱਟਣ ਦੀ ਗੱਲ ਨਾ ਕਰ। ਕਿਉਂ? ਕੀ ਗੱਲ ਹਜੇ ਉਡੀਕ ਹੋ ਰਹੀ ਹੈ ਕਿ ਕਿਸੇ ਦਾ ਜਾਨੀ ਨੁਕਸਾਨ ਹੋਵੇ? ਕੀ ਉਡੀਕ ਹੋ ਰਹੀ ਹੈ ਕਿ ਜੇਕਰ ਕਿਸੇ ਦਾ ਜਾਨੀ ਨੁਕਸਾਨ ਹੋਇਆ ਉਸ ਤੋਂ ਬਾਅਦ ਹੀ ਪੱਟਿਆ ਜਾਊਗਾ? ਸਤਿ ਸ਼੍ਰੀ ਅਕਾਲ, R M B television ਦੇਖ ਰਹੇ ਹੋ, ਮੈਂ ਹਾਂ jass grewal. ਮੇਰੇ ਪਿੱਛੇ ਦੀ ਜਗ੍ਹਾ ਦੇਖ ਕੇ ਤੁਹਾਨੂੰ ਸ਼ਾਇਦ ਇਹ ਲੱਗ ਰਿਹਾ ਹੋਣਾ ਮੈਂ ਕਿਸੇ ਖੰਡਰ ਦੇ ਵਿੱਚ ਖੜਾ, ਪਰ ਖੰਡਰ ਦੇ ਵਿੱਚ ਨਹੀਂ, ਮੈਂ ਇੱਕ ਹੱਸਦੇ ਵਸਦੇ ਪਰਿਵਾਰ ਦੇ ਵਿੱਚ ਖੜਾ ਹਾਂ। ਪਰ ਹਾਲਾਤ ਇਸ ਤੇ ਇਸ ਤਰ੍ਹਾਂ ਕਿਵੇਂ ਹੋਏ, ਕੀ ਕਾਰਨ ਬਣਿਆ ਕਿ ਸ਼ਾਇਦ ਮੈਨੂੰ ਇਹ ਲੱਗਦਾ ਕਿ ਇਹ ਮਾਲੀ ਨੁਕਸਾਨ ਤਾਂ ਪਰਿਵਾਰ ਦਾ ਹੋਇਆ ਹੀ ਹੋਇਆ, ਤੇ ਜੇਕਰ ਦੋ ਚਾਰ ਮਿੰਟ ਦੀ ਦੇਰੀ ਹੋ ਜਾਂਦੀ ਤਾਂ ਜਾਨੀ ਨੁਕਸਾਨ ਇਸ ਪਰਿਵਾਰ ਦਾ ਹੋ ਸਕਦਾ ਸੀ। ਇਹ ਕਿਸੇ ਦੀ ਲਾਪਰਵਾਹੀ ਦੇ ਨਾਲ ਹੋਇਆ। ਮੇਰੇ ਪਿੱਛੇ ਤੁਸੀਂ ਟਾਵਰ ਦੇਖ ਰਹੇ ਹੋਵੋਗੇ ਕਿ ਜਿਹੜਾ ਟਾਵਰ ਲੱਗਿਆ, ਟਾਵਰ ਲਾਉਣ ਵੇਲੇ ਇਸ ਤਰ੍ਹਾਂ ਦੀ ਲਾਪਰਵਾਹੀ ਵਰਤੀ ਗਈ ਕਿ ਇਸ ਇਸ ਘਰ ਦੀ ਛੱਤ ਜਿਹੜੀ ਆ ਉਹ ਡਿੱਗਦੀ ਆ, ਤੇ ਹੇਠਾਂ ਖੜੇ ਜਿੰਨੇ ਵਾਹਨ ਖੜੇ ਹੁੰਦੇ ਨੇ, ਜਿਵੇਂ ਇੱਕ ਤੁਸੀਂ ਗੱਡੀ ਵੈਗਨਰ ਗੱਡੀ ਵੀ ਦੇਖ ਰਹੇ ਹੋ, ਵਿੱਚ ਇੱਕ ਮੋਟਰਸਾਈਕਲ ਖੜਾ ਹੁੰਦਾ ਹੈ, ਮੋਟਰਸਾਈਕਲ ਜਿਹੜੇ ਕਿ ਬਾਹਰ ਹਾਲਾਂਕਿ ਬਾਅਦ ਦੇ ਵਿੱਚ ਕੱਢ ਲਿਆ ਗਿਆ, ਤੇ ਕਣਕ ਦਾ ਢੋਲ ਹੁੰਦਾ ਹੈ, ਪੇਟੀਆਂ ਹੁੰਦੀਆਂ, ਈਵਨ ਕਿ ਜਿੰਨਾ ਕੁਝ ਵੀ ਇਸ ਦੇ ਵਿੱਚ ਹੁੰਦਾ ਉਹ ਸਾਰਾ ਜਿਹੜਾ ਹੈਗਾ ਉਹ ਧੱਸ ਜਾਂਦਾ ਹੈ, ਵਿੱਚੇ ਦਾ ਵਿੱਚ ਹੀ ਰਹਿ ਜਾਂਦਾ ਹੈ। ਘਰ ਇਹ ਸਾਡੇ ਵੀਰ ਰਾਜੂ ਵੀਰ ਦਾ ਆ, ਪੱਤਰਕਾਰ ਭਾਈਚਾਰੇ ਦੇ ਵਿੱਚੋਂ ਬਾਈ ਸਾਡੇ ਨਾਲ ਆ। ਸਭ ਤੋਂ ਪਹਿਲਾਂ ਬਾਈ ਤੋਂ ਗੱਲਬਾਤ ਜਾਣਾਂਗੇ ਕਿ ਪੂਰਾ ਮਾਮਲਾ ਕੀ ਹੈ। ਬਾਈ ਜੀ, ਮਾਮਲਾ ਕੀ ਹੈ ਪੂਰਾ, ਇਹ ਇੱਥੋਂ ਇਹ ਕਿਵੇਂ ਪਹੁੰਚਦਾ ਇਸ ਤੱਕ?
ਬਾਈ ਜੀ, ਇੱਕ ਟਾਵਰ ਤਾਂ ਇੱਥੇ ਪਹਿਲਾਂ ਲੱਗਿਆ ਹੋਇਆ ਸੀਗਾ ਤੇ ਇੱਕ ਪਿਛਲੇ ਅੱਠ ਦਸ ਦਿਨ ਹੀ ਪਹਿਲਾਂ ਲੱਗਿਆ।
ਹੂੰ ਹੂੰ
ਇਹ ਪਿੰਡ ਵਾਲਿਆਂ ਨੇ ਸਤਾਈ ਤਰੀਕ ਨੂੰ, ਸਤਾਈ ਅਗਸਤ ਨੂੰ ਇੱਥੇ ਡੀ ਸੀ ਨੂੰ ਕੰਪਲੇਂਟ ਦਿੱਤੀ ਸੀ ਇੱਕ ਵੀ ਆਬਾਦੀ ਵਾਲੀ ਜਗ੍ਹਾ 'ਤੇ ਇਹ ਲੱਗ ਰਿਹਾ ਤੇ ਮਾੜਾ ਹੈ।
ਜੀ ਹੂੰ ਜੀ
ਅਠਾਈ ਅਗਸਤ ਨੂੰ ਨਾਲ ਹੀ ਉਹ ਐਸ ਡੀ ਐਮ ਨੂੰ ਦੇ ਆਏ ਅਠਾਈ ਅਗਸਤ ਨੂੰ, ਤੇ ਮੇਰੇ ਕੋਲ ਵੀ ਆਏ ਹੋਏ।
ਜੀ ਹੂੰ ਹੂੰ
ਚਲੋ ਮੈਂ ਉਦੋਂ ਨਹੀਂ, ਮੈਂ ਕਿਹਾ ਚੱਲ ਯਾਰ ਆਪਾਂ ਕੀ ਕਰ ਸਕਦੇ ਹਾਂ, ਕਈ ਵਾਰੀ ਮਜਬੂਰੀਆਂ ਬਣ ਜਾਂਦੀਆਂ।
ਹੂੰ
ਉਦੋਂ ਬਾਅਦ ਕੀ ਹੁੰਦਾ ਹੈ, ਇਹ ਮੀਂਹ 'ਚ ਦੀ ਤਿੰਨ ਚਾਰ ਦਿਨ ਇਹਦੀ ਜੇ ਸੀ ਬੀ ਨਾਲ ਮੀਂਹ 'ਚ ਪੁੱਟਦੇ ਆ ਇਹਨੂੰ, ਚਾਲੀ ਕੁ ਫੁੱਟ ਲੰਬਾ ਅਤੇ ਵੀਹ ਫੁੱਟ ਦੇ ਲਗਭਗ ਡੰਮ।
ਹੂੰ ਉਹਨਾਂ ਦਿਨਾਂ 'ਚ ਮੀਂਹ ਪੈਂਦਾ ਸੀ ਜਿਹੜੇ?
ਉਹਨਾਂ ਦਿਨਾਂ 'ਚ ਮੀਂਹ ਪੈਂਦਾ ਸੀ ਜਦੋਂ ਮਤਲਬ ਪਟਾਈ ਜੇ ਸੀ ਬੀ ਨਾਲ ਹੋ ਰਹੀ ਸੀ।
ਹੂੰ
ਪਹਿਲਾਂ ਪਟਾਈ ਹੋਈ ਅਤੇ ਜਦੋਂ ਇਹਨੂੰ ਪਾਇਆ, ਇਹਦਾ ਥੱਲੇ ਮਿਕਸਰ ਬਣਾ ਪਾਇਆ, ਬਜਰੀ ਵਗੈਰਾ ਸਰੀਏ ਦਾ ਮਿਕਸਰ ਪਾਇਆ ਬੈੱਡ ਬਣਾਉਣ ਵਾਸਤੇ ਇਹਨਾਂ ਨੇ, ਚਾਲੀ ਫੁੱਟ ਲੰਬਾ ਅਤੇ ਵੀਹ ਫੁੱਟ ਡੂੰਘਾ, ਉਦੋਂ ਵੀ ਮੀਂਹ ਪੈ ਰਿਹਾ ਸੀ।
ਹੂੰ ਹੂੰ ਹੂੰ
ਉਹ ਤੋਂ ਵੱਡੀ ਗੱਲ ਇਹ ਹੈ ਕਿ ਇਹ ਸੀਗਾ ਉਸ ਤੋਂ ਬਾਅਦ ਵੀ ਉਸ ਤੋਂ ਬਾਅਦ ਵੀ ਜਿਹੜਾ ਉੱਤੇ ਦੋ ਦਿਨ ਵੇਟ ਕੀਤਾ ਗਿਆ ਸਿਰਫ, ਅਤੇ ਦੋ ਦਿਨਾਂ ਬਾਅਦ ਹੀ ਟਾਵਰ ਇੱਕ ਦਿਨ ਤੇ ਰਾਤ 'ਚ ਖੜ੍ਹਾ ਕਰ।
ਹੂੰ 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 ਮਤਲਬ ਪਹਿਲਾਂ ਜਿਹੜਾ ਥੱਲੇ ਬੈੱਡ ਬਣਾਇਆ ਸੀਮੈਂਟ ਦਾ, ਭਾਵ ਦੋ ਦਿਨ ਵੇਟ ਕੀਤੀ, ਉਡੀਕ ਕੀਤੀ, ਉਹਨੂੰ ਮਤਲਬ ਪੂਰੀ ਤਰ੍ਹਾਂ ਸੁੱਕਣ ਵੀ ਨਹੀਂ ਦਿੱਤਾ ਗਿਆ।
ਕਮ ਸੇ ਕਮ ਛੱਤ ਦਾ ਵੀ ਆਪਾਂ ਅੱਠ ਦਸ ਦਿਨ ਵੇਟ ਕਰਦੇ ਹਾਂ। ਇਹਦੇ 'ਤੇ ਐਡਾ ਵੱਡਾ ਡੇਢ ਸੌ ਫੁੱਟ ਦੇ ਲਗਭਗ ਟਾਵਰ ਹੈ ਇਹ, ਮਤਲਬ ਇੱਕ ਸੌ ਪੈਂਤੀ ਤੋਂ ਉੱਪਰ ਕਹਿੰਦੇ ਆ, ਡੇਢ ਸੌ ਫੁੱਟ ਵੀ ਐਡੇ ਵੱਡੇ ਟਾਵਰ ਲੱਗਣ ਨੂੰ ਮੰਨ ਲਓ ਜੇ ਚਾ ਨਟਾਂ ਦੀ ਖੜ੍ਹਾ ਅਤੇ ਜੇ ਉਹ ਐਡਾ ਪੋਲਾ ਹੈ ਅਤੇ ਜੇ ਇਹ ਹਜੇ ਤਾਂ ਮੈਂ ਤਾਂ ਬਚ ਗਿਆ, ਮੇਰੇ ਬੱਚੇ ਬਚ ਗਏ, ਅਤੇ ਇਹ ਮਤਲਬ ਕਿਸੇ ਦੀ ਹੁਣ ਵੀ ਜਾਨ ਲੈ ਸਕਦਾ, ਇਹਦਾ ਕੀ ਪਤਾ।
ਹੂੰ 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 ਬਿਲਕੁਲ ਹੂੰ ਬਿਲਕੁਲ ਬਿਲਕੁਲ। ਜਦੋਂ ਜਦੋਂ ਬਾਈ ਜੀ ਇਹ ਐਸ ਡੀ ਐਮ ਸਾਹਿਬ ਨੂੰ, ਡੀ ਸੀ ਸਾਹਿਬ ਨੂੰ ਜਦੋਂ ਸ਼ਿਕਾਇਤ ਹੋਈ ਤਾਂ ਉਸ ਤੋਂ ਬਾਅਦ ਕੋਈ ਕਾਰਵਾਈ ਇਹਦੇ ਤੇ ਹੋਈ, ਰੋਕਿਆ ਗਿਆ?
ਨਹੀਂ ਨਹੀਂ, ਕੋਈ ਕਾਰਵਾਈ ਨਹੀਂ ਹੋਈਗੀ।
ਹੂੰ
ਈਵਨ ਕਿ ਇੱਕ ਲੱਗਣ ਤੋਂ ਇੱਕ ਦਿਨ ਬਾਅਦ ਮੇਰਾ ਇਹ ਸਾਰਾ ਮਕਾਨ ਡਿੱਗ ਪਿਆ।
ਇੱਕ ਦਿਨ।
ਹਾਂ, ਕੀ ਸੀ ਇਹ ਸਾਰਾ ਇਹਦੇ 'ਚ ਮੇਰਾ ਕਾਰ ਸੀ, ਇੱਕ ਮੋਟਰਸਾਈਕਲ ਸੀ, ਇੱਕ ਸਾਈਕਲ ਸੀ, ਇੱਕ ਮੇਰਾ ਕਣਕ ਦਾ ਡਰਾਮਾ ਜੀ 'ਚੋਂ ਅੱਧੀ ਕਣਕ ਮਤਲਬ ਖਰਾਬ ਹੀ ਹੋ ਗਈ ਅਤੇ ਬਾਕੀ ਪੇਟੀਆਂ ਪੂਟੀਆਂ ਹੋਰ ਸਮਾਨ ਸੀਗਾ। ਵੀ ਮੈਂ ਬੇਟੀ ਨੂੰ ਇੱਥੇ ਛੱਡ ਕੇ ਮੋਟਰਸਾਈਕਲ 'ਤੇ ਲੈ ਕੇ ਆਇਆ ਸੀ, ਮੈਂ ਇੱਥੋਂ ਬਾਹਰ ਨਿਕਲ ਗਿਆ ਅਤੇ ਬੇਟੀ ਬਾਹਰ ਨਿਕਲ ਗਈ ਅਤੇ ਬੇਟਾ ਮੇਰਾ ਇੱਥੋਂ ਸਬਜ਼ੀ ਦਾ ਲਿਫਾਫਾ ਲਾ ਕੇ ਲੈ ਕੇ ਗਿਆ ਅਤੇ ਇੱਕ ਦਸ ਸਕਿੰਟ ਨਹੀਂ, ਦੋ ਸਕਿੰਟਾਂ 'ਚ ਇੱਕ ਪਟਾਕਾ ਪਿਆ ਬਹੁਤ ਵੱਡਾ ਅਤੇ ਸਾਰਾ ਇਹ ਡਿੱਗ ਪਿਆ।
ਹੂੰ ਹੂੰ
ਉਹ ਵਜ੍ਹਾ ਇਹ ਬਣੀ ਹੈ ਕਿ ਉਹ ਕੰਧ ਉੱਧਰ ਰਿਸ਼ਕ ਗਈ, ਉਹ ਕੰਧ ਪੰਜ ਫੁੱਟ ਪਰਲੇ ਪਾਸੇ ਹੁਣ ਵੀ ਡਿੱਗੀ ਪਈ ਆ, ਤੁਸੀਂ ਦੇਖ ਲਓ, ਅਤੇ ਤਾਂ ਕਰਕੇ ਸਾਰਾ ਇੱਕੇ ਦਮ ਹੀ ਬਸ ਬਹਿ ਗਿਆ।
ਹੂੰ ਹੂੰ ਮਤਲਬ ਆਪਦੀਆਂ ਅੱਖਾਂ ਦੇ ਸਾਹਮਣੇ ਸਭ ਕੁਝ ਮਲੀਆ ਮੇਟ ਹੁੰਦਾ ਦੇਖਿਆ,
ਮੈਂ ਅੰਦਰ ਸੀ, ਪਟਾਕ ਮੈਨੂੰ ਜਦੋਂ ਸੁਣਿਆ, ਮੈਂ ਪਾਣੀ ਪੀ ਰਿਹਾ ਸੀਗਾ, ਜ਼ਬਰਦਸਤ ਧਮਾਕਾ ਹੋਇਆ ਅਤੇ ਜਦੋਂ ਮੈਂ ਆਇਆ ਉੱਥੋਂ ਤੱਕ ਮਤਲਬ ਰੇਤੇ ਦਾ ਧੂੰਆਂ ਰੋਲ ਜਾ ਹੋ ਗਿਆ ਵੀ ਕੁਛ ਦਿਖਦਾ ਹੀ ਨਹੀਂ ਸੀ।
ਸਾਰਾ ਕੁਝ ਤੁਹਾਡੀਆਂ ਅੱਖਾਂ ਸਾਹਮਣੇ। ਫਿਰ ਇਹ ਚੀਜ਼ ਦੀ ਵੀ ਆਪਦੀ ਜਾਨ ਤੇ ਬਣੀ ਹੋਈ ਵੀ ਜੇ ਦੋ ਮਿੰਟ ਕਿਤੇ ਕੋਈ ਜਾਨੀ ਨੁਕਸਾਨ ਹੋ ਜਾਂਦਾ।
ਪਹਿਲਾਂ ਮੈਨੂੰ ਦੁੱਖ ਲੱਗਿਆ ਜੀ, ਬਹੁਤ ਦੁੱਖ ਲੱਗਿਆ ਵੀ ਯਾਰ ਮੇਰਾ ਤਾਂ ਸਾਰਾ ਕੁਝ ਹੀ ਉਹ ਹੋ ਗਿਆ, ਪਰ ਸਿਆਣੇ ਬੰਦਿਆਂ ਦੇ ਸਮਝਾਉਣ 'ਤੇ ਵੀ ਤੇਰੀ ਜਾਨ ਬਚ ਗਈ ਯਾਰ, ਛੱਡ ਤੂੰ ਪੈਸੇ ਨੂੰ ਛੱਡ, ਵੀ ਕੋਈ ਗੱਲ ਨਹੀਂ, ਤੇਰੀ ਅਤੇ ਤੇਰੇ ਪਰਿਵਾਰ ਦੀ ਜਾਨ ਬਚ ਗਈ, ਇੰਨੀ ਬਹੁਤ।
ਹੂੰ ਪਰ ਇਹ ਵੀ ਬਈ ਆਪਦੇ, ਕਿਉਂਕਿ ਹੁਣ ਤਾਂ ਇਹ ਖੰਡਰ ਲੱਗਦੀ ਆ, ਪਰ ਇਹ ਆਪਦੇ ਹੱਥੀਂ ਆਪਦੀ ਮਿਹਨਤ ਦੀ ਕਮਾਈ ਨਾਲ ਬਣਾਈ ਹੋਈ ਗੱਡੀ ਆ।
ਬਾਈ ਜੀ, ਦਸ ਦਸ ਰੁਪਈਏ ਕਰਕੇ ਆਪਾਂ ਜੋੜਦੇ ਹਾਂ, ਆਪਾਂ ਕਿੰਨੇ ਕੁ ਲੈਂਡ ਆਰਡਰ, ਪੰਜ ਸੱਤ ਕਿੱਲੇ ਵਾਲਾ ਬੰਦਾ ਕਿੰਨਾ ਕੁ ਮਤਲਬ ਉਹ ਹੁੰਦਾ, ਠੀਕ ਹੈ ਨਾ, ਖਰਚੇ ਨਹੀਂ ਤੁਰਦੇ ਆਪਣੇ ਇਹਦੇ ਨਾਲ ਤਾਂ।
ਹੂੰ ਹੂੰ
ਬਸ ਜਿਵੇਂ ਥੋੜ੍ਹਾ ਮੋਟਾ ਕਰਕੇ ਲਿਆ ਮੋਟਰਸਾਈਕਲ ਸੀ, ਹੁਣ ਤੁਸੀਂ ਦੇਖ ਲਓ ਆਹ ਵੀ ਖਰਾਬ ਹੋਇਆ ਪਿਆ, ਗੱਡੀ ਵੀ ਗਈ।
ਹੂੰ ਤੇ ਗੱਡੀ ਵੀ ਗਈ, ਤੇ ਉਹਦੇ 'ਚ ਕਣਕ ਵੀ ਸੀ ਮਾੜੀ ਮੋਟੀ,
ਕਣਕ ਉਹਦੇ 'ਚ ਸੀਗੀ ਚਾਲੀ ਚਾਲੀ ਕੁ ਮਣ ਸੀਗੀ, ਵਿੱਚੋਂ ਅੱਠ ਦਸ ਮਣ ਖਰਾਬ ਹੋਈ ਹੋਊਗੀ, ਬਾਕੀ ਮੈਂ ਉਹ ਕੱਢ ਲਈ ਉਹ ਪਈ।
ਤੇ ਇੱਥੇ ਤੁਹਾਡੇ ਮਾਤਾ ਜੀ ਨੇ ਪੇਟੀ,
ਇਹ ਇੱਥੇ ਮੇਰੀ ਮਾਂ ਦੀ ਪੇਟੀ ਪਈ ਸੀ ਇੱਕ, ਉਹ ਵੀ ਵਿੱਚ ਹੀ ਟੁੱਟ ਗਈ, ਅਜੇ ਨੱਪੀ ਪਈ ਆ।
ਉਹ ਵੀ ਮਾਂ ਦੀ ਨਿਸ਼ਾਨੀ।
ਸਭ ਕੁਝ।
ਬਾਈ ਜੀ ਕੋਈ ਕਾਰਵਾਈ ਨਹੀਂ, ਨਗਰ ਕੌਂਸਲ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ ਗੀ।
ਹੂੰ ਹੂੰ
ਇਹਦੀ ਕੋਈ ਐਨ ਓ ਸੀ ਨਹੀਂ, ਜੇਈ ਕਹਿੰਦਾ ਸੀਗਾ ਕੋਈ ਇਹਦੀ ਐਨ ਓ ਸੀ ਨਹੀਂ ਦਿੱਤੀ ਅਸੀਂ, ਬਿਨਾਂ ਐਨ ਓ ਸੀ ਤੋਂ ਲੱਗਿਆ।
ਹੂੰ
ਕਿਸੇ ਗੁਆਂਢੀ ਨੂੰ ਕੋਈ ਪੁੱਛਿਆ ਨਹੀਂ ਕਿਸੇ ਨੇ, ਕਿਸੇ ਦੀ ਕੋਈ ਸਹਿਮਤੀ ਨਹੀਂ, ਉਸ ਤੋਂ ਬਾਅਦ ਬਿਨਾਂ ਹੀ ਲੱਗਿਆ ਜੀ।
ਹੂੰ
ਉਦੋਂ ਬਾਅਦ ਉਦੋਂ ਬਾਅਦ ਵੀ ਕਾਰਵਾਈ ਨਹੀਂ ਹੋਈ।
ਹੂੰ
ਲੈ ਗਏ ਸਮਾਨ ਜ਼ਬਤ ਕਰ ਲਿਆ ਸ੍ਰੀ ਨਗਰ ਕੌਂਸਲ ਨੇ।
ਹੂੰ
ਉਸ ਤੋਂ ਬਾਅਦ ਵੀ ਚਾਰ ਪੰਜ ਦਿਨ ਬੀਤ ਗਏ, ਹੁਣ ਹਜੇ ਤੱਕ ਵੀ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਹੂੰ ਚਲੋ ਪਹਿਲਾਂ ਹੁਣ ਤਾਂ ਪਤਾ ਨਾ ਹੋਵੇ, ਪਰ ਹੁਣ ਤਾਂ ਤੁਸੀਂ ਧਰਨਾ ਵੀ ਲਾ ਕੇ ਬੈਠ ਗਏ, ਹਾਲੇ ਤੱਕ ਵੀ ਕੋਈ ਕਾਰਵਾਈ ਨਹੀਂ ਪ੍ਰਸ਼ਾਸਨ ਵੱਲੋਂ।
ਬਾਈ ਜੀ ਹੁਣ ਤੁਸੀਂ ਆਪ ਹੀ ਦੇਖ ਲਓ, ਤੁਸੀਂ ਵੀ ਆਏ ਹੈਗੇ ਹੋ, ਧਰਨਾ ਵੀ ਲੱਗਿਆ ਪਿਆ, ਵੀ ਹਜੇ ਵੀ ਕਾਰਵਾਈ ਨਹੀਂ ਹੁੰਦੀ।
ਹੂੰ
ਗੱਲ ਸਾਡੀ ਤਾਂ ਆਪ ਸਮਝ ਤੋਂ ਪਰੇ ਹੈ ਵੀ ਕਿਉਂ, ਕਾਰਨ ਕੀ ਹੈ ਇਹਦਾ।
ਹੂੰ ਲੱਗਿਆ ਵੀ ਬਿਨਾਂ ਪਰਮਿਸ਼ਨ ਤੋਂ ਕੋਈ ਇਹ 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 ਪ੍ਰਸ਼ਾਸਨ ਇਹ ਗੱਲ ਨੂੰ ਕਬੂਲਦਾ ਗਾ?
ਨਾ ਨਗਰ ਕੌਂਸਲ ਹਾਂ, ਇਹ ਤੁਸੀਂ ਜੇ ਸਾਹਿਬ ਨਾਲ ਹੁਣ ਗੱਲ ਕਰ ਲਓ ਪਹਿਲਾਂ ਫੋਨ ਤੇ, ਉਹ ਤੁਹਾਨੂੰ ਦੱਸ ਦੇਣਗੇ ਵੀ ਕੋਈ ਪਰਮਿਸ਼ਨ ਨਹੀਂ ਦਿੱਤੀ ਹੋਈ ਉਹਨਾਂ ਨੇ।
ਹੂੰ ਤੇ ਫਿਰ ਐਡਾ ਕੀ ਬਈ ਤ- ਮਤਲਬ ਧਨਾੜ ਕੰਮ ਹੋ ਸਕਦਾ ਕਿ ਬਿਨਾਂ ਪਰਮਿਸ਼ਨ ਤੋਂ ਉਹ ਇਹ ਆਬਾਦੀ ਵਾਲੀ ਜਗ੍ਹਾ ਦੇ ਵਿੱਚ ਜਿੱਥੇ ਲੋਕ ਲੋਕ ਰਹਿੰਦੇ ਆ ਉਸ ਜਗ੍ਹਾ ਦੇ ਵਿੱਚ ਕੀ ਫਿਰ ਲੋਕਾਂ ਦੀ ਜਿਵੇਂ ਆਪ, ਕਿਉਂਕਿ ਇਹ ਤਾਂ ਚਲੋ ਠੀਕ ਹੈ ਤੁਹਾਡੇ ਇਸ ਪਾਸੇ ਡਿੱਗ ਪਿਆ, ਜਾਨੀ ਨੁਕਸਾਨ ਜਿਹੜਾ ਹੈਗਾ ਨਹੀਂ ਹੋਇਆ, ਚਲੋ ਪ੍ਰਮਾਤਮਾ ਦੀ ਮਿਹਰ ਆ, ਪਰ ਆਸੇ-ਪਾਸੇ ਪੂਰੇ ਅ, ਪਾਸੇ ਲੋਕ ਰਹਿੰਦੇ ਆ, ਇਹ ਤਾਂ ਕਿਸੇ ਵੇਲੇ ਵੀ ਜਾਨੀ ਨੁਕਸਾਨ ਹੋ ਸਕਦਾ।
ਬਾਈ ਜੀ ਮੇਰੀ ਗੱਲ ਸੁਣੋ, ਇੱਕ ਸੌ ਪੈਂਤੀ ਫੁੱਟ ਜਾਂ ਡੇਢ ਸੌ ਫੁੱਟ ਦੇ ਕਰੀਬ ਲੰਬਾ ਹੈ ਤੇ ਇਹ ਜਦੋਂ ਡਿੱਗੂਗਾ ਨੁਕਸਾਨ ਤੁਸੀਂ ਆਪ ਦੇਖ ਲਓ ਕਿੰਨਾ ਕਰੂਗਾ।
ਹੂੰ
ਮੈਂ ਤਾਂ ਹੁਣ ਐਂ ਡਰੀ ਜਾਂਦਾ ਵੀ ਯਾਰ ਉੱਥੋਂ ਤਾਂ ਮੈਂ ਬਚ ਗਿਆ, ਕਿਤੇ ਆ ਨਾ ਡਿੱਗ ਪਏ। ਇਹ ਲਾਇਆ ਵੀ ਕੱਚਾ ਉਹਨਾਂ ਨੇ, ਮਤਲਬ ਕੱਚਾ ਮਤਲਬ ਵੀ ਉਹ ਹੈ ਹੀ ਹਜੇ ਜਦੋਂ ਪੱਕੇ ਹੀ ਨਹੀਂ ਗਾ ਸਾਡਾ।
ਹੂੰ ਬਿਲਕੁਲ, ਤੇ ਜੇ ਇਹ ਤਾਂ ਡਿੱਗਦਾ ਫਿਰ ਪੂਰੇ ਕਾ ਫਿਰ ਤਾਂ ਘਰ ਦਾ ਵੀ।
ਫਿਰ ਮੈਂ ਤਾਂ ਕਹਿੰਦਾ ਮੇਰਾ ਤਾਂ ਜਾਊਗਾ ਜਾਊਗਾ, ਪਤਾ ਨਹੀਂ ਕਿੰਨਿਆਂ ਦੇ ਨਾਲ ਜਾਣਗੇ।
ਹੂੰ ਇਹ ਬਾਈ ਇਹਦਾ ਜੇ ਤੁਹਾਡੇ ਨੁਕ- ਅ, ਨੁਕਸਾਨ ਦੀ ਗੱਲ ਕਰੀਏ, ਚਲੋ ਜਿਹੜਾ ਅ, ਜਾਨੀ ਨੁਕਸਾਨ ਨਹੀਂ ਪਰ ਮਾਲੀ ਨੁਕਸਾਨ ਆਰਥਿਕ ਤੌਰ ਤੇ, ਕਿਉਂਕਿ ਇਹ ਜਿਵੇਂ ਤੁਸੀਂ ਕਿਹਾ ਕਿ ਬਹੁਤੇ ਬਹੁਤੇ ਲੈਂਡਲੋਰਡ ਵੀ ਨਹੀਂ ਹੈਗਾ ਨਾ, ਪਰ ਨੁਕਸਾਨ ਕਿੰਨਾ ਹੁੰਦਾ? ਨੁਕਸਾਨ ਤਾਂ ਦਸ ਰੁਪਈਆਂ ਦਾ ਹੋ ਜੇ ਉਹੀ ਬਹੁਤ ਮ- ਭੈੜਾ ਹੁੰਦਾ ਹਨਾ, ਤੇ ਇਹ ਕਿੰਨੇ ਦਾ ਨੁਕਸਾਨ ਹੋ ਗਿਆ?
ਚਾਰ ਪੰਜ ਲੱਖ ਰੁਪਏ ਦਾ ਤਾਂ ਆਮ ਹੀ ਹੋਊਗਾ ਬਾਈ। ਮੈਂ ਤਾਂ ਨਾ ਮੋਟਰਸਾਈਕਲ ਤੇ ਚੜ੍ਹਨ ਕੰਨ ਕੋ ਗਿਆ, ਕਿਸੇ ਦਾ ਮੋਟਰਸਾਈਕਲ ਮੇਰੇ ਕੋਲ ਆ ਮੰਗਿਆ ਮੋਟਰਸਾਈਕਲ ਹੈ ਕੋਈ, ਉਹ ਮੈਨੂੰ ਕੋਈ ਦੇ ਕੇ ਗਿਆ, ਉਹ ਮੰਗਿਆ ਮੋਟਰਸਾਈਕਲ ਹੈ, ਉਹਦੇ ਤੇ ਹੁਣ ਮੈਂ ਤੁਰਿਆ ਫਿਰਦਾ।
ਹੂੰ ਹੂੰ ਹੂੰ
ਜੋ ਹੁਣ ਚੀਜ਼ ਇਹ ਨਹੀਂ ਕਿ ਕੋਲੇ ਕੀ ਕਰਕੇ ਤੇਰਵਾਂ ਮਹੀਨਾ ਕੋਈ ਪੈਸਾ ਵੀ ਨਹੀਂ ਕੋਲੇ। ਸਹੀ ਦਿਲੋਂ ਦਿਲੋਂ ਦੱਸਦਾ ਮੈਂ ਤੁਹਾਨੂੰ, ਇਹ ਵੈਸੇ ਕੋਈ ਗੱਲ ਨਹੀਂ ਗੀ, ਹੁੰਦੇ ਆਮ ਹੁੰਦੇ ਆ।
ਹੂੰ ਬਿਲਕੁਲ
ਕੋਈ ਫਸਲ ਨਹੀਂ ਹੁਣ ਕਿਤੋਂ, ਨਰਮਾ ਵੀ ਹਜੇ ਆਉਣਾ, ਜਦੋਂ ਨਰਮਾ ਆਊਗਾ ਉਦੋਂ ਪੈਸੇ ਆਉਣਗੇ, ਉਹਨਾਂ ਤੋਂ ਪਹਿਲਾਂ ਦੱਸੋ ਕਿੱਥੋਂ ਆਉਣਗੇ।
ਬਿਲਕੁਲ, ਕਿੱਥੋਂ ਆਉਣਗੇ? ਹੂੰ ਇਹ ਵੀ ਇਹ ਵੀ ਆਪਾਂ ਸਾਈਡ ਤੇ ਐਂ ਪਾ ਲੈਂਦੇ ਵੀ ਚੱਲ ਇੱਥੇ ਮੋਟਰਸਾਈਕਲ ਖੜਾ ਕਰ ਲਿਆ ਕਰ, ਇਹ ਆ-
ਬਈ ਸਪੈਸ਼ਲੀ ਇਹ ਸੀਗਾ ਵੀ ਜਿਵੇਂ ਕੋਈ ਕਣਕ ਦਾ ਡਰਮ ਹੈ, ਵਹੀਕਲ ਆਪਣੇ ਆਪ ਦੇ, ਚੱਲ ਯਾਰ ਧੁੱਪ 'ਚ ਖੜ੍ਹਨ ਨੂੰ ਵਧੀਆ ਉਹ ਸਾਈਡ 'ਤੇ ਹੋਣਗੇ, ਪਾਸੇ ਹੋਣਗੇ।
ਪਾਸੇ ਥਾਂ।
ਇੱਥੇ ਮੇਰਾ ਪਹਿਲਾਂ ਪਾਪਾ ਵੀ ਪੈਂਦਾ ਰਿਹਾ, ਉਹ ਇੱਥੇ ਹੀ ਪੈਂਦੇ ਹੁੰਦੇ ਸੀਗੇ ਪਹਿਲਾਂ, ਉਹ ਪਿੱਛੇ ਉਹਨਾਂ ਦੀ ਦੋ ਸਾਲ ਪਹਿਲਾਂ ਡੈਥ ਹੋ ਗਈ।
ਹੂੰ ਤੇ ਫਿਰ ਇਹ ਸੋਚ ਸੋਚ ਕੇ ਤਾਂ ਬਾਈ ਬਾਹਲਾ ਆਪਦੇ ਆਪ ਨੂੰ ਕੰਮ ਆਉਂਦਾ ਵੀ ਜੇ ਪੁ-
ਉਹ ਮੈਂ ਪੱਚੀ ਪੱਚੀ ਵੀਹ ਸਾਲ ਪਹਿਲਾਂ ਮਕਾਨ ਪਾਇਆ, ਉਹ ਤਾਂ ਤੰਦਰੁਸਤ ਖੜ੍ਹਾ ਅਤੇ ਇਹ ਸੱਤ ਸਾਲ ਪਾਇਆ ਪਹਿਲਾਂ ਕਿਵੇਂ ਮਤਲਬ ਡਿੱਗ ਸਕਦਾ ਸੀ।
ਦੇਖ ਸਕਦੇ। ਹੂੰ
ਸਾਰਾ ਸੀਮੈਂਟ ਦੀ ਸਾਰੀ ਚਿਣਾਈ ਹੈ ਬਾਈ ਜੀ, ਤੁਸੀਂ ਆਹ ਦੇਖ ਲਓ, ਸਾਰੀ ਸੀਮੈਂਟ ਦੀ ਚਿਣਾਈ ਹੈਗੀ ਹੈ।
ਸਭ ਕੁਛ। ਹੂੰ ਹੁਣ ਤਾਂ ਬਾਈ ਇਹਨੂੰ ਚਲੋ ਕਿੰਨੇ ਦਿਨ ਹੋ ਗਏ ਡਿੱਗੇ ਨੂੰ ਇਹਨੂੰ?
ਹੋ ਗਏ ਪੰਜ ਛੇ ਦਿਨ। ਹਾਂ ਸ਼ੁੱਕਰਵਾਰ ਆ, ਸ਼ੁੱਕ
ਸ਼ੁੱਕਰਵਾਰ ਤੁਸੀਂ ਕਹਿੰਦੇ ਸੀ? ਸ਼ੁੱਕਰਵਾਰ। ਤੇ ਬਾਈ ਹੁਣ ਸ਼ੁੱਕਰਵਾਰ ਤੋਂ ਲੈ ਕੇ ਅੱਜ ਮੈਨੂੰ ਲੱਗਦਾ ਹਰ ਦਿਨ ਅੱਥਰੂ ਨਿਕਲਦੇ ਹੋਣਗੇ ਸਵੇਰੇ ਉੱਠ
ਬਈ ਮੈਂ ਅਜੇ ਰੋਟੀ ਨਹੀਂ ਖਾਧੀ ਤਿੰਨ ਦਿਨ ਦਾ ਭਰਾਵਾ।
ਤਿੰਨ ਰੋਟੀ ਦੇ।
ਹੁਣ ਤੁਸੀਂ ਕੀ ਮੰਗ ਬਾਈ, ਤੁਸੀਂ ਕੀ ਮੰਗ ਕਰਦੇ ਹੋ? ਹਾਲਾਂਕਿ ਧਰਨਾ ਪਹਿਲਾਂ ਇੱਥੇ ਲੈ, ਹੁਣ ਉੱਥੇ।
ਨਹੀਂ, ਮੇਰਾ ਤਾਂ ਇਹੀ ਹੈ ਵੀ ਮੇਰਾ ਜਿਹੜਾ ਕੋਈ ਜਾਇਜ਼ ਬਣਦਾ, ਮੈਂ ਕੋਈ ਐ ਨਹੀਂ ਕਹਿੰਦਾ, ਮੈਨੂੰ ਕੋਈ ਚਾਰ ਬੰਦੇ ਜਿਹੜਾ ਲੱਗਦਾ ਵੀ ਹਾਂ ਮੈਨੂੰ ਜਾਇਜ਼ ਮੇਰਾ ਮੁਆ- ਜਿਹੜਾ ਜਿਹੜਾ ਮੇਰਾ ਡਿੱਗਿਆ ਉਹਦਾ ਜਾਇਜ਼ ਜੋ ਲੱਗਦਾ, ਕਿ ਮੈਂ ਮੇਰੇ ਕਹੇ ਨਾਲ ਕੁਝ ਨਹੀਂ ਹੁੰਦਾ, ਵੀ ਜਿਹੜਾ ਲੱਗਦਾ ਵੀ ਇੰਨੇ ਕੁ ਦਾ ਸੀਗਾ, ਮੈਨੂੰ ਉਹਦਾ ਜਾਇਜ਼ ਪੈਸੇ ਮਿਲ ਜਾਣ ਤੇ ਟਾਵਰ ਪੱਟਿਆ ਜਾਵੇ ਜੀ, ਲੋਕਾਂ ਦੀ ਜਾਨ ਬਚ ਜੂਗੀ।
ਹੂੰ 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 ਕਿਉਂਕਿ ਤੁਸੀਂ ਟਾਵਰ ਦੀ ਪਟਾਈ ਤਾਂ ਤਾਂ ਹੀ ਮੰਨ ਤਾਂ ਹੀ ਮੰਗਦੇ ਹੋ ਨਾ ਕਿ ਆਲੇ, ਕਿਉਂਕਿ ਪਹਿਲਾਂ ਇੱਕ ਨਤੀਜਾ ਭੁਗਤ ਚੁੱਕੇ ਹੋ, ਆਲੇ ਦੁਆਲੇ ਦੇ ਹੋਰ ਵੀ ਲੋਕ ਰਹਿੰਦੇ ਆ, ਇਹ ਨਾ ਹੋਵੇ ਕਿ ਕੱਲ੍ਹ ਨੂੰ ਕਿਸੇ ਦੀ ਜਾਨੀ ਨੁਕਸਾਨ ਇਸ ਤੋਂ ਵਧੇਰੇ ਹੋ ਜੇ ਜਾਨੀ ਨੁਕਸਾਨ।
ਮੇਰਾ ਮੇਰਾ ਬਈ ਜੀਅ ਨਹੀਂ ਕਰਦਾ ਹੁਣ ਇੱਥੇ ਰਹਿਣ ਨੂੰ, ਮੈਂ ਸੱਚੀ ਦਿਲੋਂ ਲੱਗਦਾ, ਕਿਉਂਕਿ ਦੇਖੋ ਰੱਬ ਨੇ ਇੱਕ ਵਾਰ ਜਾਨ ਬਖਸ਼ਤੀ, ਬਾਕੀ ਵਾਰੀ ਵਾਰ-ਵਾਰ ਨਹੀਂ ਨਾ ਬਖਸ਼ੀ ਜਾਂਦੀ। ਫਿਰ ਰੱਬ ਨੇ ਜਾਨ ਬਖਸ਼ਤੀ, ਮੈਂ ਹੁਣ ਜੇ ਉੱਥੇ ਫੇਰ ਰਹੂੰਗਾ ਤਾਂ ਕੁਦਰਤੀ ਹੈ, ਜੇ ਨਾ ਲੱਗਿਆ ਰਿਹਾ ਤਾਂ ਡਿੱਗੂਗਾ ਬਾਈ, ਇਹਦਾ ਕੀ ਪਤਾ ਕਦੋਂ ਡਿੱਗ ਪਏ।
ਬਿਲਕੁਲ ਬਿਲਕੁਲ। ਬਾਈ ਜੀ, ਇਹ ਕੰਪਨੀ ਦੇ ਕੰਪਨੀ ਜਿਹੜੀ ਕੰਪਨੀ ਇਹਨੂੰ ਲਾ ਰਹੀ ਆ ਸਟਰਕਚਰ ਵਾਲੀ, ਉਹਦੇ ਨਾਲ ਗੱਲਬਾਤ ਨਗਰ ਕੌਂਸਲ ਦੇ ਜ਼ਰੀਏ ਜਾਂ ਕਿਸੇ ਪ੍ਰਸ਼ਾਸਨ ਦੇ ਜ਼ਰੀਏ ਉਹ ਤੁਹਾਡੇ ਨਾਲ ਗੱਲਬਾਤ ਕਰਦੇ?
ਨਹੀਂ, ਮੇਰੇ ਨਾਲ ਮੇਰੇ ਨਾਲ ਗੱਲਬਾਤ ਨਹੀਂ, ਡੀਐਸਪੀ ਸਾਹਿਬ ਕੋਲੇ ਆਏ ਸੀ ਉਹ, ਉਹ ਮੈਨੂੰ ਕਹਿੰਦੇ ਯਾਰ ਵੀ ਤੂੰ ਡੇਢ ਲੱਖ ਰੁਪਈਆ ਲੈ ਲਾ, ਤੂੰ ਟਾਵਰ ਤੋਂ ਕੀ ਲੈਣਾ।
ਜੀ। ਹੂੰ
ਮੈਂ ਕਿਹਾ ਯਾਰ ਭਲਾ ਮੈਨੂੰ ਇੱਕ ਰੁਪਈਆ ਨਾ ਮਿਲੇ, ਮੈਂ ਨਹੀਂ ਮਤਲਬ ਠੀਕ ਹੈ ਨਾ, ਮੈਨੂੰ ਰੁਪਈਏ ਦੀ ਲੋੜ ਨਹੀਂ, ਤੁਸੀਂ ਪੱਟ ਲਓ, ਚੱਲ ਵੀ ਤੁਸੀਂ ਇਕੱਲਾ ਪੱਟ ਹੀ ਲਓ।
ਹੂੰ ਹੂੰ ਹੂੰ
ਉਹ ਕਹਿੰਦੇ ਯਾਰ ਤੂੰ ਇਸ ਗੱਲ ਤੋਂ ਕੀ ਲੈਣਾ ਵੀ ਡੇਢ ਲੱਖ ਰੁਪਈਆ ਲੈ ਲਾ। ਮੈਂ ਬਾਈ ਆਪਣਾ ਬਿੱਟੂ ਸੀ ਨਾਲ, ਮੈਂ ਅਸੀਂ ਅਸੀਂ ਮਨਾ ਕਰਤਾ ਵੀ ਅਸੀਂ ਨਹੀਂ ਲੈਣਾ, ਕੁਛ ਨਹੀਂ ਲੈਣਾ।
ਇਹ ਤੁਹਾਨੂੰ ਕਹਿੰਦੇ ਪੈਸੇ ਲੈ ਲਓ ਪਰ ਅਸੀਂ ਟਾਵਰ ਨਹੀਂ ਪੱਟਣਾ।
ਹਾਂ ਹਾਂ ਵੀ ਤੁਸੀਂ ਆਪਦੇ ਤੁਸੀਂ ਲੈਣਾ ਤੁਸੀਂ ਲੈ ਲਓ, ਵੀ ਟਾਵਰ ਨਹੀਂ ਪੱਟਣਾ।
ਹੂੰ
ਮੈਂ ਯਾਰ ਤੁਸੀਂ ਫਿਰ ਮੈਨੂੰ ਮੇਰਾ ਨੁਕਸਾਨ ਤਾਂ ਦੇਖੋ ਕਿੰਨਾ ਹੋ ਗਿਆ, ਪਰ ਟਾਵਰ ਨਾਲ ਦੂਰੀ ਵਾਲਾ ਵੀ ਤਾਂ ਹੋ ਸਕਦਾ ਨਾ, ਵੀ ਹਜੇ ਉਹ ਪੱਕਾ ਨਹੀਂ ਕੱਚਾ ਬਾਈ, ਇਹਦਾ ਕੀ ਪਤਾ ਲੱਗਦਾ ਹੈਗਾ।
ਬਿਲਕੁਲ। ਹੂੰ
ਜਿਵੇਂ ਤੁਹਾਨੂੰ ਦੱਸਿਆ ਵੀ ਦੋ ਦਿਨ ਉਹਨੂੰ ਵੇਟ ਹੀ ਨਹੀਂ ਕੀਤਾ ਹੈਗਾ ਉਹਦਾ ਪੱਕਾ ਹੋਣ ਦਾ।
ਹੂੰ ਜਿਵੇਂ ਤੁਸੀਂ ਕਿਹਾ ਕਿ ਬਾਈ ਤਿੰਨ ਦਿਨ ਤਾਂ ਸਾਡੇ ਰੋਟੀ ਨਹੀਂ ਪੱਕੀ, ਡਰ ਤਾਂ ਹੁਣ ਵੀ ਹਰ ਦਿਨ ਪਰਿਵਾਰ ਨੂੰ ਤੁਹਾਡੇ।
ਬਾਈ ਯਾਰ ਰਾਤ ਨੂੰ ਵੀ ਕਈ ਵਾਰੀ ਉੱਠਦੇ ਨਾ ਤੇ ਐਂ ਦੇਖਦੇ ਆ ਯਾਰ ਵੀ ਵੀ ਡਿੱਗ ਖੜਾ ਹੈ, ਵੀ ਐਂ ਲੱਗਦਾ ਯਾਰ ਵੀ ਊਂ ਹੀ ਟੇਢਾ ਲੱਗੀ ਜਾਂਦਾ, ਮਨ 'ਚ ਵਹਿਮ ਹੋਇਆ ਪਿਆ ਵੀ ਹੋ ਸਕਦਾ ਖੜਾ ਰਵੇ, ਪਰ ਐਂ ਲੱਗਿਆ ਵੀ ਟੇਢਾ ਹੋਇਆ ਪਿਆ।
ਹੂੰ ਹੂੰ
ਰਾਤ ਨੂੰ ਉੱਠ ਕੇ ਬੰਦੇ ਨੂੰ ਹੁੰਦਾ ਹੀ ਆ ਵੀ ਯਾਰ ਪਤਾ ਕੀ ਪਤਾ ਜੀ।
ਹੂੰ ਬਾਕੀ ਰਿਹਾਇਸ਼ ਵੀ ਬਾਈ ਇੱਕ ਵਾਰੀ ਬੰਦਾ ਘਰ ਬਣਾਉਂਦਾ ਤੇ ਉਹ ਵੀ।
ਬਹੁਤ ਬਹੁਤ ਔਖਾ ਬਣਦਾ ਬਾਈ ਯਾਰ, ਮਹਿੰਗਾਈ ਇੰਨੀ ਹੈ, ਕਿੱਥੇ ਕਿਸੇ ਕੋਲੇ ਭਾਣ ਪਈ ਹੈ, ਕੰਮ ਧੰਦੇ ਖਤਮ ਹੋ ਗਏ ਬਾਈ ਜੀ ਸਾਰੇ।
ਹੂੰ ਕੀ ਹੁਣ ਤੁਸੀਂ ਮੰਗ ਕੀ ਕਰਦੇ ਹੋ ਬਾਈ?
ਬਈ ਮੈਂ ਤਾਂ ਪਹਿਲਾਂ ਵੀ ਕਿਹਾ ਵੀ ਚਲੋ ਜਿਹੜਾ ਲੱਗਦਾ ਮੇਰਾ ਜਾਇਜ਼ ਮੁਆਵਜ਼ਾ ਦਿੱਤਾ ਜਾਵੇ ਤਾਂ ਚਲੋ ਪੱਟਿਆ ਜਾਵੇ, ਨਾਲੇ ਪਿੰਡ ਦਾ ਭਲਾ ਹੋ ਜੇ।
ਹੂੰ
ਚਲੋ ਜਿਹੜਾ ਮੇਰਾ ਹੈਗਾ ਉਹੋ ਜਿਹਾ ਕੋਈ ਮੈਂ ਖੜਾ ਕਰ ਲੂੰ, ਮੈਂ ਆਪਦੀ ਕੋਈ ਉਹੋ ਜਿਹੀ ਕਾਰ ਲੈ ਲੂੰ, ਉਹੋ ਜਿਹਾ ਕੋਈ ਮੋਟਰਸਾਈਕਲ ਲੈ ਲੂੰ।
ਬਿਲਕੁਲ, ਬਹੁਤ ਧੰਨਵਾਦ ਬਾਈ।
ਮਿਹਰਬਾਨੀ।
ਸੋ ਇੱਕ ਤਰਾਸਦੀ ਦਿਖਾਈ ਆ, ਪਰ ਇੱਥੇ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜੇ ਹੁੰਦੇ ਆ। ਜਿਵੇਂ ਰਾਜੂ ਬਾਈ ਨੇ ਵੀ ਦੱਸਿਆ ਕਿ ਕਿਸੇ ਤਰ੍ਹਾਂ ਦੀ ਕੋਈ ਐਨ ਓ ਸੀ, ਕੋਈ ਪਰਮਿਸ਼ਨ ਇਸ ਟਾਵਰ ਨੂੰ ਲਾਉਣ ਦੀ ਨਹੀਂ ਆ, ਪਰ ਫਿਰ ਵੀ ਇਹ ਟਾਵਰ ਇੱਥੇ ਲੱਗਿਆ। ਪਰ ਉਸ ਤੋਂ ਬਾਅਦ ਵੀ ਕਹਿੰਦੇ ਕਿ ਜਦੋਂ ਮੀਟਿੰਗਾਂ ਹੁੰਦੀਆਂ ਤਾਂ ਮੀਟਿੰਗ ਦੇ ਵਿੱਚ ਇੱਕੋ ਗੱਲ ਸਾਹਮਣੇ ਆਈ ਆ ਕਿ ਭਾਈ ਤੂੰ ਡੇਢ ਲੱਖ ਰੁਪਏ ਲੈ ਲਾ ਪਰ ਟਾਵਰ ਨੂੰ ਪੱਟਣ ਦੀ ਗੱਲ ਨਾ ਕਰ। ਕਿਉਂ, ਕੀ ਗੱਲ ਹਜੇ ਉਡੀਕ ਹੋ ਰਹੀ ਹੈ ਕਿ ਕਿਸੇ ਦਾ ਜਾਨੀ ਨੁਕਸਾਨ ਹੋਵੇ? ਕਿਉਂਕਿ ਹਾਲੇ ਤੱਕ ਬਾਈ ਦਾ ਮਾਲੀ ਨੁਕਸਾਨ ਹੋਇਆ, ਕੀ ਉਡੀਕ ਹੋ ਰਹੀ ਹੈ ਕਿ ਜੇਕਰ ਕਿਸੇ ਦਾ ਜਾਨੀ ਨੁਕਸਾਨ ਹੋਇਆ ਉਸ ਤੋਂ ਬਾਅਦ ਹੀ ਪੱਟਿਆ ਜਾਊਗਾ? ਹਾਲਾਂਕਿ ਚਾਰ ਤੋਂ ਪੰਜ ਲੱਖ ਦੇ ਤਕਰੀਬਨ ਬਾਈ ਹੋਰਾਂ ਦਾ ਨੁਕਸਾਨ ਜਿਹੜਾ ਹੋਇਆ, ਪਰ ਇੱਥੇ ਸਵਾਲ ਇਹ ਹੈ ਕਿ ਇਹਨਾਂ ਦਾ ਕਸੂਰ ਕੀ ਸੀ? ਇਹਨਾਂ ਦਾ ਕਸੂਰ ਇਹੀ ਸੀ ਕਿ ਇਹ ਇਸ ਗੁਆਂਢ ਦੇ ਵਿੱਚ ਰਹਿੰਦੇ ਨੇ, ਜਾਂ ਫਿਰ ਜਦੋਂ ਇਹ ਇਹ ਪਹਿ ਸਭ ਤੋਂ ਪਹਿਲਾ ਸਵਾਲ ਤਾਂ ਇਹ ਉੱਠਦਾ ਕਿ ਇਹ ਉਸ ਏਰੀਏ ਦੇ ਵਿੱਚ ਜਿੱਥੇ ਰਿਹਾਇਸ਼ ਆ, ਉਸ ਏਰੀਏ ਦੇ ਵਿੱਚ ਲਾਉਣ ਦੀ ਇਜਾਜ਼ਤ ਕਿਹਨੇ ਦਿੱਤੀ ਆ? ਤੇ ਜੇ ਲਾਉਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਤਾਂ ਜਿਹੜਾ ਬੰਦਾ ਆਪਣੇ ਏਰੀਏ ਦੇ ਵਿੱਚ ਲਵਾ ਰਿਹਾ ਤਾਂ ਉਹ ਐਡਾ ਕਿੱਡਾ ਕੁ ਧਨਾੜ ਹੋ ਸਕਦਾ ਜਾਂ ਐਡਾ ਕਿੱਡਾ ਕੁ ਵੱਡਾ ਹੋ ਸਕਦਾ ਹੈ ਕਿ ਭਾਈ ਬਿਨਾਂ ਕਿਸੇ ਦੀ ਪਰਮਿਸ਼ਨ ਤੋਂ ਉਹ ਆਪਣੇ ਏਰੀਏ ਦੇ ਵਿੱਚ ਕੁਝ ਵੀ ਜਿਹੜਾ ਹੈਗਾ ਉਹ ਕਰ ਸਕਦਾ। ਤਾਂ ਵੱਡੇ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਜਿਹੜੇ ਹੈਗੇ ਆ ਖੜੇ ਹੁੰਦੇ, ਕਿਉਂਕਿ ਹਾਲੇ ਵੀ ਇਸ ਟਾਵਰ ਦੇ ਸਟਰਕਚਰ ਨੂੰ ਜਿਉਂ ਦਾ ਤਿਉਂ ਛੱਡਿਆ ਹੋਇਆ। ਸ਼ਾਇਦ ਹਾਲੇ ਉਡੀਕ ਹੋ ਰਹੀ ਹੈ ਕਿ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਕੋਈ ਸੱਜਿਓਂ, ਕੋਈ ਖੱਬਿਓਂ, ਕੋਈ ਇੱਧਰੋਂ, ਕੋਈ ਇੱਧਰੋਂ ਹੋਵੇ ਤਾਂ ਸ਼ਾਇਦ ਉਸ ਤੋਂ ਬਾਅਦ ਕਿਸੇ ਤਰ੍ਹਾਂ ਦੀ ਕਾਰਵਾਈ ਹੋਊ, ਕਿਉਂਕਿ ਪਹਿਲਾਂ ਜਿਹੜਾ ਹੈਗਾ ਇੱਥੇ ਧਰਨਾ ਲਾਇਆ ਜਾਂਦਾ ਆ, ਉਸ ਤੋਂ ਬਾਅਦ ਥੋੜ੍ਹਾ ਬਹੁਤਾ ਸਮਾਨ ਜਦੋਂ ਨਗਰ ਕੌਂਸਲ ਲੈ ਜਾਂਦੇ ਆ, ਤਾਂ ਹੁਣ ਅੱਜ ਨਗਰ ਕੌਂਸਲ ਦੇ ਦਫ਼ਤਰ ਦੇ ਅੱਗੇ ਜਿਹੜਾ ਹੈਗਾ ਉਹ ਧਰਨਾ ਲੱਗਿਆ ਹੋਇਆ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।